ਆਪਦੀ ਪਰਚੀ ਖੋਲੋ ਬੇਟਾ। 1 ਨੰਬਰ ਤੇ ਕੌਣ ਆ ਦੇਖੋ। 1 ਨੰਬਰ ਕਿਹਦੇ ਕੋਲ ਆਇਆ ਜੀ?
1 ਨੰਬਰ ਆ ਗਿਆ, ਚੱਲ ਪੁੱਤ ਪਰਲੀ ਸਾਈਡ ਚੱਲ।
2 ਨੰਬਰ ਕਿਹਦੇ ਕੋਲ? 3 ਨੰਬਰ ਜੀ। 3 ਨੰਬਰ ਕਿਹਦੇ ਕੋਲ ਆ? ਤਿੰਨ ਤੇ ਖੜਾ।
ਤਿੰਨ ਤੇ ਹੀ ਖੜੂ ਇਹ ਤਾਂ ਫਿਰ।
4 ਤੇ 4 ਹੀ ਖੜਾ। ਵਾਹ ਜੀ, ਪੰਜ ਤੇ 5 ਖੜਾ। ਇਹ ਕਮਾਲ ਹੀ
ਵਾਹ ਜੀ ਵਾਹ। ਪਰਚੀਆਂ ਮੋੜ ਦੋ ਪੁੱਤ। ਮੀਟਰ ਦੌੜ ਸਟਾਰਟ ਹੋਣ ਜਾ ਰਹੀ ਹੈ। ਜ਼ੋਰਦਾਰ ਤਾੜੀਆਂ ਇਹਨਾਂ ਬੱਚਿਆਂ ਦੇ ਲਈ ਸਾਰਿਆਂ ਨੇ ਲਗਾਉਣੀਆਂ। 600 ਮੀਟਰ ਲੜਕੇ, ਜ਼ਿਲ੍ਹਾ ਪੱਧਰੀ ਖੇਡਾਂ ਬਰਨਾਲਾ। 600 ਮੀਟਰ ਦੌੜ ਲੜਕੇ, ਪਹਿਲਾ ਰਾਉਂਡ। ਜ਼ੋਰਦਾਰ ਤਾੜੀਆਂ ਸਾਰੇ ਬੱਚਿਆਂ ਲਈ, ਜ਼ੋਰਦਾਰ ਤਾੜੀਆਂ ਮਾਰੋ ਪੁੱਤ ਸਾਰਿਆਂ ਲਈ, ਸਾਰੇ ਬੱਚਿਆਂ ਲਈ ਜ਼ੋਰਦਾਰ ਤਾੜੀਆਂ। Very good, very good, very good. ਚੱਲੀ ਚੱਲਣਾ ਪੁੱਤ ਅਜੇ ਇੱਕ ਰਾਉਂਡ। ਲਓ ਜੀ, 600 ਮੀਟਰ ਦੌੜ ਲੜਕੇ, 600 ਮੀਟਰ ਦੌੜ ਲੜਕੇ, ਫਿਨਿਸ਼ਿੰਗ ਲਾਈਨ ਪਾਰ ਕਰਦੇ ਹੋਏ ਫਸਟ, ਸੈਕੰਡ ਤੇ ਥਰਡ ਆ ਰਿਹਾ ਸੋਹਣਾ ਤੇ ਸੁਨੱਖਾ ਮੁੰਡਾ, ਵੈਰੀ ਗੁੱਡ। ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਤੇ ਪੰਜਵੇਂ ਤੇ। ਜ਼ਿਲ੍ਹਾ ਪੱਧਰੀ ਖੇਡਾਂ ਸਟਾਰਟ ਹੋਣ ਜਾ ਰਹੀਆਂ। ਗੁਰਤੇਜ ਸਿੰਘ ਵੱਲੋਂ ਅਗਵਾਈ ਮਿਲਣ ਤੇ 600 ਮੀਟਰ ਲੜਕੀਆਂ ਜ਼ਿਲ੍ਹਾ ਪੱਧਰੀ ਖੇਡਾਂ। ਚੱਲ ਚੱਲ ਚੱਲ, 600 ਮੀਟਰ ਦੌੜ ਲੜਕੀਆਂ, ਵੈਰੀ ਗੁੱਡ, ਵੈਰੀ ਗੁੱਡ। ਪਹਿਲਾ ਰਾਉਂਡ ਪੂਰਾ ਕਰਦੀਆਂ ਹੋਈਆਂ ਕੁੜੀਆਂ, ਪਹਿਲਾ ਰਾਉਂਡ ਪੂਰਾ ਕਰਦੀਆਂ ਹੋਈਆਂ। ਅੱਧਾ ਚੱਕਰ ਰਹਿ ਗਿਆ। ਵੈਰੀ ਗੁੱਡ, ਲਾਓ ਸਾਰੇ ਜ਼ੋਰ ਪੁੱਤ। ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਣ ਲਈ ਲਾਓ ਜ਼ੋਰ ਸਾਰੇ ਜਣੇ। ਚਲੋ ਚਲੋ, ਹੋ ਉੱਥੇ ਜਾਣਾ ਹਜੇ ਤਾਂ, ਲਾਓ ਜ਼ੋਰ, ਰੁਕਣਾ ਨਹੀਂ ਕਿਸੇ ਨੇ ਵੀ।
ਸਕੂਲ ਕਿਹੜਾ ਜੀ?
Very good. ਚੌਥੇ ਨੰਬਰ ਤੇ।
ਖੁਸ਼ਪ੍ਰੀਤ ਕੌਰ ਠੁੱਲੀ।
ਕੀ ਨਾਮ ਪੁੱਤ?
ਖੜਾ ਹੋ ਪੁੱਤ।
ਖੁਸ਼ਪ੍ਰੀਤ ਕੌਰ ਠੁੱਲੀਵਾਲ, ਠੀਕ ਆ। ਇਹ ਕੁੜੀ ਆ ਸਟੇਟ ਲਈ ਜਾ ਰਹੀ ਆ ਹੁਣ, ਮੁਬਾਰਕਾਂ ਬਈ। ਠੀਕ ਆ, ਠੁੱਲੀਵਾਲ ਵਾਲਿਓ।
Thank you sir, thank you sir. ਕੋਲੇ ਰਹਿ ਜਾਵੇ।
ਕਿਹੜਾ ਸਕੂਲ ਆ ਜੀ ਬੱਚੀ ਦਾ ਇਹਦਾ? ਉਗੋਕੇ।
ਸੈਕੰਡ ਦੱਸੀ।
ਇਹ ਸੈਕੰਡ, ਸੈਕੰਡ।
ਕੀ ਨਾਂ ਜੀ?
ਜੀ ਨਵਜੋਤ ਕੌਰ। ਕਿਹੜਾ ਸਕੂਲ ਆ ਪੁੱਤ?
ਸਰਕਾਰੀ ਪ੍ਰਾਇਮਰੀ ਫਤਿਹਗੜ੍ਹ ਛੰਨਾ।
ਫਤਿਹਗੜ੍ਹ ਛੰਨਾ, ਵੈਰੀ ਗੁੱਡ। ਤੀਜੇ ਨੰਬਰ ਤੇ ਆਈ ਆ ਕੁੜੀਆ। 200 ਮੀਟਰ ਲੜਕੀਆਂ, ਵਾਹ ਜੀ ਵਾਹ, ਕਿਆ ਬਾਤਾਂ, ਵਾਹ ਜੀ ਵਾਹ, ਕਿਆ ਬਾਤਾਂ। ਉਂਝ ਹੀ ਕਲੀਅਰ ਹੈ ਤਾਂ। ਚਲੋ ਚਲੋ ਚਲੋ, ਲਾਓ ਜ਼ੋਰ ਪੁੱਤ, ਹਾਂ ਲਾਓ ਜ਼ੋਰ। ਵੈਰੀ ਗੁੱਡ। 100 200 ਮੀਟਰ ਲੜਕੀਆਂ, very good, very good, very good. ਸਾਰੀਆਂ ਕੁੜੀਆਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਹਾਂ, ਵਾਹ ਜੀ ਵਾਹ, 200 ਮੀਟਰ ਲੜਕੇ।
ਇੱਥੇ ਕਰ ਲਓ ਪੁਆਇੰਟ ਤੇ, ਇਧਰੋਂ ਕਰ ਲਓ ਇੱਕ।
ਆਉਂਦੇ ਆ ਹਵਾਈ ਘੋੜੇ ਬਣੇ ਹੈਂ।
ਇੱਥੋਂ ਕਰ ਲਓ।
ਵੈਰੀ ਗੁੱਡ, ਵੈਰੀ ਗੁੱਡ। ਬਹੁਤ ਹੀ ਫਸਵਾਂ ਮੁਕਾਬਲਾ ਲੱਗਦਾ ਇਹਨਾਂ ਮੁੰਡਿਆਂ ਦੇ ਵਿੱਚ। ਕਿਆ ਬਾਤਾਂ! ਵਾਹ ਵੀ ਵਾਹ, ਵਾਹ ਵੀ ਵਾਹ, ਵਾਹ ਵੀ ਵਾਹ! ਲਾ ਦੋ ਮੁੰਡਿਓ ਜ਼ੋਰ। ਆ ਗਏ, ਆ ਗਏ, ਹੁਣ ਤਾਂ ਪੱਟੀ ਆ ਗਈ, ਹੁਣ ਤਾਂ ਪੱਟੀ ਆ ਗਈ, ਪੱਟੀ ਚੱਕ ਦੇ ਫੱਟੇ। ਚੱਲ ਬਈ, ਚਲੋ ਚੋਬਰਾ।
ਸਤਨਾਮ ਕੋਟ ਤੋਂ ਨਾ।
ਆਉਂਦਾ, ਅੱਛਾ, ਓਕੇ। ਅੰਮ੍ਰਿਤਪਾਲ।
ਅੰਮ੍ਰਿਤਪਾਲ ਜੰਗੀਆਣਾ।
ਓਏ ਬੋਲ। ਨੂਰਜੋਤ।
ਨੂਰ।
ਨੂਰਜੋਤ ਹੈ ਨਹੀਂ ਇੱਥੇ? ਪੂਰਾ ਕਿਹੜਾ ਲੱਗ
ਲਓ ਜੀ, ਪਰਚੀਆਂ ਦੇ ਨਾਲ ਬੱਚਿਆਂ ਦਾ ਜਿਹੜਾ ਸੈਟਅਪ ਹੋ ਰਿਹਾ ਲਾਈਨ ਦਾ, ਤਾਂ ਕਿ ਕਿਸੇ ਵੀ ਕਿਸਮ ਦੀ ਕੋਈ ਇਤਰਾਜ਼ਬਾਜ਼ੀ ਨਾ ਹੋਵੇ।
5
ਵਧੀਆ ਉਪਰਾਲਾ ਇਹ।
ਦੋ ਤੇ ਆ, ਦੋ ਤੇ ਆ,
ਲੈ ਵੀ CST ਆ ਰਹੇ ਨੇ 400 ਮੀਟਰ ਦੌੜ ਦਾ ਆਨੰਦ ਲੈਂਦੇ ਹੋਏ, ਨਾਲ ਹੀ ਜਗਜੀਤ ਸਿੰਘ। ਵਾਹ ਜੀ ਵਾਹ, ਕਿਆ ਬਾਤਾਂ ਨੇ! ਖਿੱਚੋ ਸੇਵਕਾ, ਕੰਮ ਖਤਰੇ ਵਾਲਾ ਹੀ ਹੈ, ਖਿੱਚਦੇ ਹੁਣ। ਆ ਗਏ, ਆ ਗਏ, ਆ ਗਏ। ਟੀਚਰ ਸਾਹਿਬਾਨ ਨਾਲ ਨਾ ਭੱਜਣ, ਨਾ ਭੱਜਣ, ਨਾਲ ਨਾਲ ਨਾ ਭੱਜੋ, ਇਤਰਾਜ਼ ਹੋ ਜਾਂਦਾ। ਨਾਲ ਨਾ ਭੱਜੋ, ਇਤਰਾਜ਼ ਹੋ ਜਾਂਦਾ। Very good. ਚਲੋ ਬਈ, 400 ਮੀਟਰ ਲੜਕੀਆਂ, ਕਿਆ ਬਾਤਾਂ ਨੇ! Very good, very good, very good. 400 metre ਲੜਕੀਆਂ ਫਸਟ ਪੋਜੀਸ਼ਨ ਲਈ।
ਚੱਲ ਚੱਲ ਚੱਲ, ਤੀਜਾ ਨੰਬਰ।
Very good.
ਚੱਲ ਚੱਲ।
ਚੱਲ ਚੱਲ ਚੱਲ, ਸੈਕੰਡ। ਜ਼ੋਰ ਲਾ ਪੁੱਤ, ਜ਼ੋਰ ਜ਼ੋਰ, ਤੀਜੇ ਨੰਬਰ ਤੇ ਜ਼ੋਰ। ਵੈਰੀ ਗੁੱਡ। ਧਨੇਰ ਵਾਲਿਆਂ ਸਿਰ ਹੋ ਗਈਆਂ ਪਾਰਟੀਆਂ ਜੀ। ਤੀਜਾ ਨੰਬਰ। 100 ਮੀਟਰ ਲੜਕੇ, ਕਿਆ ਬਾਤਾਂ ਨੇ! ਵਾਹ ਵੀ ਵਾਹ, ਮੁੰਡੇ ਆਉਂਦੇ ਨੇ ਹਵਾਈ ਜਹਾਜ਼ ਬਣੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ! 100 ਮੀਟਰ, 100 ਮੀਟਰ, 100 ਮੀਟਰ ਕਲੀਅਰ ਹੋ ਗਿਆ। ਵੈਰੀ ਗੁੱਡ। ਲੜਕੀਆਂ, ਖਿੱਚ ਜਵਾਨਾ, ਖਿੱਚ ਜਵਾਨਾ, ਜ਼ੋਰ ਦੀ ਖਿੱਚ ਜਵਾਨਾ, ਖਿੱਚ ਜਵਾਨਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ!
ਉਹ ਬੋਲ ਨਹੀਂ ਸਕਦਾ।
ਉਹ ਮੂਹਰੇ।
ਅੱਛਾ, ਉਹ ਹਾਂ ਤੂੰ ਭੇਜ ਦੇ। ਉਹਦੇ ਆਪਾਂ ਤੋਂ ਰਿਜ਼ਲਟ ਪਿਆ ਗਾ।
ਕੱਢ ਗਿਆ ਮਹਿਲ ਕਲਾਂ, ਮਹਿਲ ਕਲਾਂ ਕੱਢ ਗਿਆ, ਕੱਢ ਗਿਆ ਮਹਿਲ ਕਲਾਂ, ਹੁਣ ਤਾਂ ਕੱਢ ਗਿਆ ਮਹਿਲ ਕਲਾਂ। ਚੱਲੋ ਸੇਵਕਾ, ਚੱਲੋ ਸੇਵਕਾ, ਚੱਲੋ।
ਸਾਰੇ ਬੱਚੇ ਕਲੈਪਿੰਗ ਕਰੋ ਬੇਟਾ। ਆਪਾਂ ਅੰਸ਼ੂ ਸੈਕੰਡ ਪੋਜੀਸ਼ਨ। ਕਿੰਨੇ ਬੱਚੇ ਪਹੁੰਚ ਗਏ ਜੀ? ਅਗਲੇ ਬੱਚੇ ਤਿਆਰ ਰਹਿਣ, 400 ਮੀਟਰ ਰੇਸ ਵਾਲੇ ਮੁੰਡੇ। ਹੈਰੀ ਜੋਤ ਸਿੰਘ ਫਸਟ, ਅੰਮ੍ਰਿਤਪਾਲ ਸਿੰਘ ਸੈਕੰਡ।
ਉਹ ਤੋਂ ਪਹਿਲਾਂ ਮੈਂ ਆ ਜਾਊ।
600 ਮੀਟਰ ਰੇਸ ਤਾਜੋ ਕੇ। ਗੋਲਾ ਸੁੱਟਣ ਦੇ ਵਿੱਚ ਉਦੇ ਫਸਟ ਮਹਿਲ ਕਲਾਂ ਦਾ, ਜਸ਼ਨਦੀਪ ਸੈਕੰਡ ਸ਼ਹਿਰਾਂ ਦਾ। ਅੱਗੇ ਲੰਬੀ ਛਾਲ ਆ ਗਿਆ ਜੀ। ਇਹ ਬੱਚੇ ਵੀ ਤਿਆਰ ਰਹਿਣ। ਸੁਖਪ੍ਰੀਤ। ਅੱਗੇ ਕੁੜੀਆਂ ਦੇ 100 ਮੀਟਰ ਰੇਸ ਕੁੜੀਆਂ, ਮਨੀਸ਼ਾ ਰਾਣੀ ਅਤਰਗੜ੍ਹ ਬਰਨਾਲਾ। ਕੁੜੀਆਂ ਬੇਟਾ ਨੇੜੇ ਲੱਗੋ। ਸੁਖਮਨਜੀਤ ਕੌਰ ਕੋਟਦੁੰਨਾ ਬਰਨਾਲਾ ਤੋਂ, ਹਮੀਦੀ ਮਹਿਲ ਕਲਾਂ ਤੋਂ।
ਜੀ
ਅੱਗੇ ਬੇਟਾ ਖੜ੍ਹ। ਸਾਰੇ ਬੱਚੇ ਕਲੈਪਿੰਗ ਕਰਦੇ ਕਰੋ ਬਈ। ਅੱਗੇ 400 ਮੀਟਰ ਕੁੜੀਆਂ, ਸੁਖਮਨਜੀਤ ਕੌਰ ਕੋਟਦੁੰਨਾ ਬਰਨਾਲਾ ਫਸਟ।
ਜਿਹੜੀ ਪਹਿਲਾਂ ਜਿਹੜੀ ਇੱਥੇ ਆ ਕੇ ਨਿਕਲ ਜਾਂਦੀ।
600 ਮੀਟਰ ਖੁਸ਼ਪ੍ਰੀਤ ਕੌਰ ਫੁੱਲੀਵਾਲ ਮਹਿਲ ਕਲਾਂ, ਹਿਮੰਤ ਫਸਟ ਫੁੱਲੀਵਾਲ, ਸੈਕਿੰਡ।
ਐ ਵੀ ਨਹੀਂ ਖੁੱਲਦਾ, ਐ ਵੀ ਨਹੀਂ ਖੁੱਲਦਾ। ਬਟਨ
ਸੰਧੂਰਾ ਫਸਟ, ਪਰਮਿੰਦਰ ਕੌਰ ਸੈਕਿੰਡ।
ਕੋਈ ਨਹੀਂ ਹੋਗਾ।
ਅੱਗੇ ਰਿਲੇ ਰੇਸ, 2 ਮਿੰਟ ਵੇਟ ਕਰੋ, ਟਰਾਫੀ ਆ ਰਹੀ। ਸੈਕਿੰਡ ਵਾਲੇ ਜਿਹੜੇ ਮੁੰਡੇ ਆ, ਉਹ ਵੀ ਰੈਡੀ ਰਹਿਣ ਜੀ। ਇੱਕ ਮਿੰਟ ਬੇਟਾ, ਫੋਟੋ ਹੋਰ ਹੋਊਗੀ।
ਲਓ ਜੀ।
ਹਾਂਜੀ, ਸਾਰੇ ਬੱਚੇ ਕਲੈਪਿੰਗ ਕਰੋ ਬੇਟਾ।
ਦੇਖੋ ਸਾਰੇ ਨੇ।
ਸੈਕਿੰਡ ਹੈ ਬਰਨਾਲਾ ਬਲਾਕ ਦੇ ਬੱਚੇ।
ਠੀਕ।
ਹਾਂ, ਥੋੜਾ ਜੀ।
ਇੱਧਰ ਖੜ ਜਾ, ਮੋਹ ਵਾਲੀ ਆਈ ਜਾਂਦੀ ਆ।
ਨਹੀਂ ਨਹੀਂ, ਕੋਈ ਨਹੀਂ।
ਆਪਾਂ ਇੱਧਰ ਕਰ ਲਾਂਗੇ ਫੋਟੋ।
ਕੋਈ ਨਹੀਂ, ਕੋਈ ਨਹੀਂ।
ਆਈ ਜਾਂਦੀ।
ਹੋ ਗਈ ਮੇਰੀ ਇੱਕ।
ਸਾਰੀ ਆਈ ਜਾਂਦੀ ਆ, ਇੱਧਰਲੀ ਸਾਈਡ ਖੜ ਜਾ ਮੋਹ ਨਾਲ।
ਹਾਂਜੀ।
ਮੈਂ ਵੀ ਪਾਓ ਇੱਕ ਹੱਥ ਨੂੰ।
ਇਹ ਰਿਲੇ ਰੇਸ ਦੇ ਜਿਹੜੇ ਬੱਚੇ ਸੀ ਸ਼ਹਿਰਾ ਬਲਾਕ ਦੇ ਮੁੰਡੇ ਫਸਟ ਮੈਂ।
ਚੱਕੋ ਸਾਰੇ ਨੇ ਇੱਧਰ।
ਦੇਖੋ ਬੋਲੋ ਸਿੱਧਾ। ਰਾਜੇ, ਇੱਧਰ ਦੇਖੀ।
ਕੋਈ ਵੀ
ਮਾਮਾ ਉਰੇ ਆ ਤੂੰ ਰੇਡੀ ਸ਼ਰਟ ਵਾਲਿਆ।